ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਥੋੜ੍ਹਾ ਜਿਹਾ ਲੇਟ ਹੀ ਖੋਲ੍ਹਣ ਲੱਗੇ ਹਾਂ ਜਾਨਵਰ। ਤੇ ਪਹਿਲਾਂ ਰਾਤੀ ਮੀਂਹ ਕਾਫੀ ਜ਼ਿਆਦਾ ਪੈਣ ਲੱਗ ਪਿਆ ਸੀ ਤੇ ਠੰਡ ਹੁਣ ਜ਼ਿਆਦਾ ਹੋ ਗਈ ਆ। ਤੇ ਤੁਹਾਨੂੰ ਵਿਊ ਵਿਖਾਉਂਦੇ ਮੀਂਹ ਤੋਂ ਬਾਅਦ ਕੀ ਹਾਲ ਬਣਿਆ। ਇੱਧਰ ਦੇਖੋ, ਬਖਤਾਂ ਦੇ ਤਿਆਰ ਰੱਖ ਗਏ ਹਾਂ। ਤੇ ਨਾਲੇ ਇੱਧਰ ਦੇਖੋ, ਇਹਦੇ ਤੋਂ ਅੰਦਾਜ਼ਾ ਹੋ ਹੀ ਜਾਣਾ ਤੁਹਾਨੂੰ ਕਿ ਮੀਂਹ ਕਾਫੀ ਜ਼ਿਆਦਾ ਪੈ ਗਿਆ ਸੀ। ਤੇ ਆ ਵੀ ਹਨੇਰੀ ਹਨੇਰ ਨੂਰ ਜਿਹਾ ਕਾਫੀ ਜ਼ਿਆਦਾ ਸੀ। ਤੇ ਆਓ ਆਪਾਂ ਜਾਨਵਰ ਵੇਖੀਏ, ਖੋਲੀਏ। ਤੇ ਪਹਿਲਾਂ ਤੇ ਆਹ ਲਾਈਏ।
ਓਏ ਆ ਕੇ ਬਾਹਰ ਨੂੰ ਆਉਣ ਨੂੰ ਫਿਰਦੇ ਈ। ਆ ਗਏ।
ਨਾ ਨਾ, ਰੁਕ ਜਾ। ਤੇ ਬਖਤਾਂ ਵੀ ਦਿੱਤੀਆਂ ਖੋਲ। ਤੇ ਬਖਤਾਂ ਨਿੰਦਰ ਕੱਲ ਰਾਤੀ ਭਰਾ ਲਈ।
ਹੁਣ ਖੋਲਤੀਆਂ ਆਪਣੀਆਂ ਬਖਤਾਂ ਤੇ ਇੱਕ ਆ ਕੜਕਨਾਥ ਇੱਥੇ ਬਾਹਰ ਤੁਰਿਆ ਫਿਰਦਾ, ਉਹ ਆ ਗਿਆ ਸੀ।
ਬਖਤਾਂ ਦਿੱਤੀਆਂ ਖੋਲ। ਤੇ
ਤੇ
ਤੇ ਦਵਾਈ ਇਹਨਾਂ ਦੀ ਇੱਕ ਵਾਰੀ ਕਰਾਂਗੇ ਮਿਕਸ। ਤੇ ਗਾਇਸ, ਕੱਲ ਬਖਤ ਆਪਣੀ ਕਾਫੀ ਜ਼ਿਆਦਾ ਮਤਲਬ ਭਾਰ ਜਿਹਾ ਪਾ ਕੇ ਤੁਰਨ ਡਈ ਸੀ, ਤੇ ਹੁਣ ਤੇ ਸਹੀ ਆ।
ਤੇ
ਤੇ ਅੰਦਰ ਆਪਾਂ ਨੂੰ ਤੜਕੇ ਮਾਰਨਿੰਗ ਹੀ ਗੁੱਡ ਨਿਊਜ਼ ਮਿਲ ਗਈ ਹੈ। ਤੇ ਆਓ ਤੁਹਾਨੂੰ ਵਿਖਾਈਏ, ਆਓ ਚੈੱਕ ਕਰੋ।
ਗਾਇਸ, ਆਪਣੀ ਗੁੱਡ ਨਿਊਜ਼ ਆ ਗਈ ਆਂਡੇ ਦੀ ਤੇ ਉਹ ਬਖਤ ਨੇ ਆਂਡਾ ਦੇ ਦਿੱਤਾ ਜੀ, ਚੈੱਕ ਕਰੋ। ਇਧਰ ਦੇਖੋ,
ਤੇ ਆਓ ਆਪਾਂ ਚੱਕੀਏ,
ਅੰਦਰੋਂ ਵੀ ਬਾਂਗਾਂ ਦੇਂਦੇ।
ਉਹਨਾਂ ਨੂੰ ਵੀ ਖੋਲਦੇ ਆ ਪਹਿਲਾਂ ਤੇ ਆਪਾਂ। ਸੋ ਗਾਇਸ, ਇੱਧਰ ਰੱਖੋ।
ਗਾਇਸ, ਆਹ ਅੰਡਾ ਆ ਚਿੱਟੇ ਰੰਗ ਦਾ। ਤੇ ਗਾਇਸ, ਜਿਵੇਂ ਕਿ ਜਿਵੇਂ ਤੇ ਤੁਹਾਡੀਆਂ ਜੇ ਕਿਸੇ ਵੀਰ ਭਰਾ ਨੇ ਜਿਹਨੇ ਬਖਤਾਂ ਰੱਖੀਆਂ ਤੇ ਆਂਡੇ ਦੀਆਂ ਨਿਸ਼ਾਨੀਆਂ ਇਹ ਹੈ ਕਿ ਉਹ ਇੱਕ ਸਾਈਡ ਨੂੰ ਭਾਰ ਪਾਉਂਦੀ ਹੈ ਤੇ ਜਗ੍ਹਾ ਲੱਭਦੀ ਹੈ ਇੱਕ, ਮਤਲਬ ਕਿ ਮੈਂ ਕਿੱਥੇ ਕਿਤੇ ਕਿਤੇ ਬਹਿੰਦੀ ਆ ਤੇ ਜਾਂ ਉਹ ਜਿਹੜੀ ਆ ਆ ਰੋੜੀ ਰੂੜੀ ਜਿਹੀ ਖਾਂਦੀ ਹੋਵੇ, ਉਹਦੇ ਲਈ ਇਹ ਨਿਸ਼ਾਨੀ ਹੈ।
ਕਦੀ ਕਿਤੇ ਬਹਿੰਦੀ ਹੈ। ਤੇ ਬਖਤਾਂ ਨੂੰ ਜ਼ਰੂਰ ਪਾਓ, ਕਿਉਂਕਿ ਹਜੇ ਵੀ ਪਰ ਆਂਡੇ ਦਾ ਸਾਈਜ਼ ਛੋਟਾ ਇਹਦਾ, ਆਂਡੇ ਦਾ ਥੋੜਾ ਜਿਹਾ ਇਸ ਤੋਂ ਥੋੜਾ ਜਿਹਾ ਵੱਡਾ ਸਾਈਜ਼ ਹੁੰਦਾ ਵਾ।
ਆ ਜੇ ਅੱਜ
ਤੇ ਕੋਈ ਨਹੀਂ, ਆਪਾਂ ਤੁਹਾਨੂੰ ਵਿਖਾਈ ਜਾਵਾਂਗੇ ਵਲੌਗ ਦੇ ਵਿੱਚ। ਹਲੇ ਮੈਨੂੰ ਮੈਨੂੰ ਚਾਅ ਬੜਾ।
ਤੇ
ਆਪਾਂ ਉਹੀ ਪਾਊਡਰ ਦਵਾਂਗੇ ਜਿਹੜਾ ਤੁਹਾਨੂੰ ਕਿਹਾ, ਕਿਉਂਕਿ ਆਂਡਿਆਂ ਦਾ ਲੇਅਰ ਕਰਕੇ ਕਿ ਆਪਣੀ ਲੇਅਰ ਕਮਜ਼ੋਰ ਹੁੰਦੀ ਗਈ ਆਂਡਿਆਂ ਦੀ, ਤੇ ਜ਼ਰੂਰ ਦਿਓ। ਹਜੇ ਤਾਂ ਆਪਾਂ ਤੁਹਾਨੂੰ ਰਿਜ਼ਲਟ ਦੱਸਾਂਗੇ, ਹਜੇ ਤੇ ਦੋ ਕੀ ਆਂਡਿਆਂ ਦੇ, ਪਰ ਉਹ
ਥੋੜਾ ਪਾਲਾ ਚੌਲ ਜ਼ਿਆਦਾ ਹੀ
ਹੂੰ
ਬਸ।
ਮੀਂਹ ਨੇ ਰਾਤੀ।
ਗਾਇਸ, ਹੁਣ ਛੱਡੀਏ ਆਪਾਂ ਵੱਡੇ ਜਾਨਵਰ ਤੇ ਚਲੋ ਚੈੱਕ ਕਰੋ। ਉਹ ਆਏ, ਉਹ ਆ ਗਏ। ਇਧਰ ਦੇਖੋ,
ਸੋ ਹਾਂਜੀ ਗਾਇਸ, ਡੱਬੂ ਨੂੰ ਅੱਜ ਦਿੱਤਾ ਬੰਨ ਲੈ ਡੱਬੂ। ਸੋ ਹਾਂਜੀ ਗਾਇਸ, ਹਾਂ ਵੇਖੋ ਚਿੱਟੀਆਂ ਬਖਤਾਂ,
ਜਾਫਰ ਨੂੰ ਫਿਰਦਾ ਈ।
ਇਹਨਾਂ ਨੂੰ ਪਾਏ ਮਿੱਠੇ ਚੌਲ ਪਏ ਆ ਹੈਂ।
ਹੂੰ। ਉਹ
ਤੇ ਗਾਇਸ ਆਖ ਗਾਣੇ ਨਹੀਂ ਗਾਣੇ ਨਾ ਇਹ ਕੱਲ ਵੀ ਗੁਰੂਆ ਲੈ ਗਈ ਸੀ।
ਖੁੱਲੀ ਖਿੱਚ ਕੇ ਲੈ ਗਈ। ਹੈਂ?
ਬੱਚਾ ਬੱਚਾ ਦਿੱਤਾ ਹੈ ਨਾ।
ਆਹੋ। ਪੋਰਸ਼ ਬੁੱਲ ਦਾ ਟੀਕਾ ਸੀ, ਪੋਰਸ਼ ਬੁੱਲ ਦਾ।
ਇੱਧਰ ਇੱਕ ਗਾਇਸ ਕਿੱਡਾ ਸੋਹਣਾ।
ਕਿਹਦਾ ਪਾਇਆ ਛੱਡੀ ਆ
ਪੋਰਸ਼ ਬੁੱਲ ਦਾ।
ਗਾਇਸ ਮੁਰਗੀ ਦੇ ਬੱਚੇ ਇੱਧਰ ਚੈੱਕ ਕਰੋ ਇਹਨਾਂ ਦੀ ਗਰੋਥ।
ਇੱਥੇ ਬਈ
ਤੇ ਕਚੋਰਾਂ ਆ ਤੁਰੀਆਂ ਫਿਰਦੀਆਂ। ਤੇ ਇਹ ਮੁਰਗੀ ਨੇ ਆਂਡਾ ਵੀ ਲਾਤਾ ਤੇ
ਦੇਣਾ ਹੀ ਬ్రో।
ਦੇਣਾ ਨਹੀਂ ਦਿੱਤਾ।
ਦੇਤਾ ਵਾ, ਇੱਥੇ ਖੁੱਡੇ 'ਚ ਪਿਆ ਸੀ ਉਹਦੇ 'ਚ।
ਉਹ ਕਿੱਡਾ ਵਧੀਆ ਨਿਕਲਿਆ ਹੈ।
ਤੇ ਗਾਇਸ ਆ ਥੱਲੇ ਆਪਣੇ ਚੈੱਕ ਕਰੋ, ਆਹ ਕੁਕੜੀ ਬੈਠੀ ਹੈ ਚਿੱਟੀ।
ਆਂਡਾ ਦਿੱਤਾ ਸ਼ਾਇਦ ਉਹਨੇ, ਦੇਣਾ ਹੋਊ।
ਹਾਂ ਨਾ ਦਿੱਤਾ ਮੈਨੂੰ ਲੱਗਦਾ, ਪਤਾ ਨਹੀਂ ਦਿੱਤਾ ਕਿ ਦਿੱਤਾ।
ਕਿੱਥੇ ਗੰਜਾਨ।
ਉਹ ਵੇ ਪਿੱਛੇ ਬੈਠਾ ਨਾ।
ਇਸ ਹੁਣ ਆਪਾਂ ਚੱਲੇ ਆ ਮਾਰਬਲ ਪੱਥਰ ਲੈਣ, ਤੇ ਮਾਰਬਲ ਪੱਥਰ ਲੈਣ ਤੋਂ ਬਾਅਦ ਪਾਵਾਂਗੇ ਆਪਾਂ ਜਾਨਵਰਾਂ ਨੂੰ। ਤੇ ਚਲੋ ਆਪਾਂ ਉੱਥੇ ਜਾ ਕੇ ਤੁਹਾਨੂੰ ਵਿਖਾਉਂਦੇ ਆ। ਤੇ ਦੋਵੇਂ ਜਾਣੇ ਚੱਲੇ ਆ, ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਆ। ਚਲੋ ਚੱਲ।
ਸੋ ਹਾਂਜੀ ਗਾਇਸ, ਜਿਵੇਂ ਤੁਹਾਨੂੰ ਆਪਾਂ ਉਸ ਦਿਨ ਵਲੌਗ 'ਚ ਦੱਸਿਆ ਸੀ ਕਿ ਆਪਾਂ ਮਾਰਬਲ ਪੱਥਰ ਲੈ ਕੇ ਆਵਾਂਗੇ, ਤੇ ਅੱਜ ਆਪਾਂ ਲੈ ਵੀ ਆਏ ਆ। ਤੇ ਇਹਦੇ ਵੇਖ ਲਓ, ਇਹਦੇ ਉੱਤੇ ਵੀ ਲਿਖਿਆ ਹੋਇਆ ਵਾ, ਇਹ ਆਪਾਂ ਉਹ ਮੁਰਗੀਆਂ ਲਈ ਆ ਜਿਨ੍ਹਾਂ ਦੀਆਂ ਮੁਰਗੀਆਂ ਕੱਚੇ ਅੰਡੇ ਲਾਉਂਦੀਆਂ ਵਾ, ਕਿਉਂਕਿ ਜਿਨ੍ਹਾਂ ਦੇ ਉੱਪਰ ਸ਼ੈੱਲ ਨਹੀਂ ਪੈਂਦਾ। ਤੇ ਉਹ ਤੇ ਚਲੋ ਬਾਕੀ ਵੱਖਰੀ ਗੱਲ ਹੈ ਜੀ, ਲੋਕੀ ਕੈਲਸ਼ੀਅਮ ਵਗੈਰਾ ਵੀ ਪਾ ਦਿੰਦੇ ਆ। ਤੇ ਇਹ ਇਸ ਤਰੀਕੇ ਦਾ ਵਾ। ਤੇ ਇਹ ਆਪਾਂ ਨੂੰ ਤੋੜਾ ਤੁਹਾਨੂੰ ਆਪਾਂ ਇਹ ਆਪਾਂ ਨੂੰ ਮਿਲਿਆ ਪੱਚੀ ਕਿਲੋ ਦਾ ਤੋੜਾ ਇੱਕ ਸੌ ਪੰਜਾਹ ਰੁਪਏ ਦਾ। ਤੇ ਇਹ ਜਿਨ੍ਹਾਂ ਵੀਰਾਂ ਦੀਆਂ ਮੁਰਗੀਆਂ ਮਤਲਬ ਕੱਚੇ ਅੰਡੇ ਲਾਉਂਦੀਆਂ ਤੇ ਜ਼ਰੂਰ ਇਹ ਪਾ ਕੇ ਵੇਖਿਓ। ਤੇ ਇਹ ਆਪਾਂ ਨੂੰ ਤੁਹਾਨੂੰ ਸ਼ੌਪ ਵੀ ਦੱਸ ਦਿੰਦੇ, ਜਿਹੜੀ ਮਾਰਬਲ ਵਾਲੀ ਸ਼ੌਪ ਆ, ਜਿਵੇਂ ਪੱਥਰ ਵਗੈਰਾ ਜਿਹਦੇ ਤੋਂ ਪੱਥਰ ਪੁੱਥਰ ਮਿਲਦਾ ਨਾ, ਤੇ ਆਹ ਦੇ ਨਾਲ ਜ਼ਰੂਰ ਦਓ ਨਾ।
ਤੇ ਇੱਕ
ਇਹ ਤੇ ਤੁਹਾਨੂੰ ਹੁਣ ਵਲੌਗ ਦੇ ਵਿੱਚ ਉਦੋਂ ਤੁਹਾਨੂੰ ਵਿਖਾ ਹੀ ਦਿੱਤਾ ਵਾ, ਤੇ ਇਹ ਇਹ ਵੀ ਜ਼ਰੂਰ ਦਿਓ। ਤੇ ਆਓ ਹੁਣ ਆਪਾਂ ਮੁਰਗੀਆਂ ਦੀ ਰੱਖ ਲੈਣਾ ਵਾ। ਹਾਂਜੀ ਗਾਇਸ ਗਾਇਸ ਅੱਜ ਆਪਾਂ ਆਪਣੇ ਲਾਉਣ ਲੱਗੇ ਆ ਤੇ ਇਹਨਾਂ ਦੇ ਅੰਦਰ ਜਿਵੇਂ ਕਿ ਕੱਲ੍ਹ ਦੀ ਬਹੁਤ ਜ਼ਿਆਦਾ ਮੌਸਮ ਦਾ ਫਰਕ ਪੈ ਗਿਆ ਵਾ ਤੇ ਠੰਡ ਕਾਫੀ ਜ਼ਿਆਦਾ ਹੋਣ ਲੱਗ ਪਈ ਆ। ਤੇ ਇੰਨੇ ਕੁ ਤੇ ਬਲਬ ਨਾਲ ਹੁਣ ਮਤਲਬ ਸੇਕ ਨਹੀਂ ਅੰਦਰ ਨਿੱਘਾ ਨਹੀਂ ਹੁੰਦਾ। ਤੇ ਜੇ ਆਪਾਂ ਹਜ਼ਾਰ ਵਾਟ ਦਾ ਮੀਟਰ ਮਤਲਬ ਬਲਬ ਹੀ ਇੱਕ ਟਿਊਬ ਕਹਿ ਲਓ ਉਹ ਲਾਉਣ ਲੱਗੇ ਆ। ਤੇ ਹੁਣ ਇਹ ਆਪਾਂ ਲੈ ਕੇ ਆਏ ਆ, ਤੇ ਤੁਹਾਨੂੰ ਇਹਦਾ ਪ੍ਰਾਈਸ ਵੀ ਇਹਦੇ ਨਾਲ ਤੁਹਾਡਾ ਆਪਾਂ ਡਿਸਕਸ ਕਰਾਂਗੇ ਕਿ ਕਿੰਨੇ ਦਾ ਲਿਆਂਦਾ।
ਉਹ ਲਿਆਂਦਾ ਸੀ ਬ్రో, ਪੇਗਸ ਇਹ ਲਿਆਂਦਾ ਸੀ ਪੇਗਸ।
ਤੇ ਹੈਂ ਇਹ ਪਲਾਸ ਨਾਲ ਨਹੀਂ ਖੁੱਲਾ, ਤੇ ਆਓ ਤੁਹਾਨੂੰ ਡਿਸਕਸ ਕਰਦੇ ਹਾਂ ਕਿੰਨੇ ਦਾ ਹੈ ਤੇ ਕੀ ਹਿਸਾਬ ਕਿਤਾਬ ਹੈ।
ਹਾਂ ਹਾਂ
ਤੇ ਤੁਸੀਂ ਵੀ ਆਪਣੀਆਂ ਮੁਰਗੀਆਂ ਦੇ ਅੰਦਰ, ਚਿਕਸ ਦੇ ਅੰਦਰ, ਵੈਸੇ ਜਿਨ੍ਹਾਂ ਦੇ ਮਤਲਬ ਚੂਚੇ ਰੱਖੇ ਉਹਨਾਂ ਨੇ ਤੇ ਭੱਠੀ ਵਗੈਰਾ ਵੀ ਇੱਕ ਲੱਗਦੀ ਅੰਦਰ, ਉਹ ਭੱਠੀ ਲਾਉਣੀ ਪੈਂਦੀ ਆ। ਤੇ ਆਪਣੀਆਂ ਚਲੋ ਹੁਣ ਵੱਡੀਆਂ ਹੋਈਆਂ, ਇਸ ਕਰਕੇ ਆਪਾਂ ਨੂੰ ਕੋਈ ਭੱਠੀ ਦੀ ਲੋੜ ਨਹੀਂ ਆ, ਤੇ ਆਪਾਂ ਇਹੋ ਕਰਾਂਗੇ। ਚੱਲ ਜਾ ਮੈਂ ਕਰਦਾ ਵਾਂ। ਆਹ ਮਟੀਰੀਅਲ ਲਿਆਂਦਾ ਵਾ, ਇਹ ਆਪਾਂ ਲਿਆਂਦਾ ਰਾਡ ਵਿੱਚ, ਆਹ ਰਾਡ ਲਾਵਾਂਗੇ ਇਹਦੇ ਆਹ ਵਾਲੀ। ਤੇ ਆਓ ਹੁਣ ਨਾਲ ਨਾਲ ਆਪਾਂ ਤੁਹਾਨੂੰ ਵਿਖਾਉਂਦੇ ਆ। ਤੇ ਇਹਦਾ ਪ੍ਰਾਈਸ ਰਿਹਾ ਜੇ ਆਪਾਂ ਨੂੰ ਤੀਹ ਰੁਪਏ ਦਾ ਆਹ ਮਿਲਿਆ ਵਾ, ਤੇ ਆਹ ਸੱਠ ਦੀ ਆ, ਸੱਠ ਦੀ ਆ ਮਿਲੀ ਆ, ਤੇ ਤੀਹ ਦੀ ਆ ਮਿਲੀ ਆ, ਤੇ ਚਾਲੀ ਕੁ ਵੀਹਾਂ ਦੀ ਆਹ ਤਾਰ ਲਿਆਂਦੀ ਆ।
ਚਾਲੀਆਂ ਦੀ, ਸੱਠ ਦੀ, ਸੌ। ਹਾਂ,
ਤੇ ਟੋਟਲ ਤੁਸੀਂ ਕਿੰਨੇ ਕੁ ਬਣ ਗਏ ਸੀ ਆਪਣੇ, ਕਿੰਨੇ ਬਣ ਗਏ ਸੀ?
ਪਤਾ ਨਹੀਂ, ਜਾਨਵਰਾਂ ਵਾਲੇ ਯਾਰ ਪੈਸੇ ਥੋੜੀ ਗਿਣੀ ਦੇ ਹੁੰਦੇ ਆ।
ਇੱਕ ਸੌ ਵੀਹ, ਇੱਕ ਸੌ ਦਸ, ਇੱਕ ਸੌ ਵੀਹ ਬਣ ਗਏ ਸੀ। ਤੇ ਇਹ ਹਜੇ ਤਾਂ ਆਪਾਂ ਇੱਕ ਹੀ ਲਾਈ ਹੈ, ਜੇ ਇੱਕ ਨਾਲ ਸੈੱਟ ਬਹਿ ਗਿਆ ਤੇ ਫਿਰ ਆਪਾਂ ਇੱਕ ਹੀ ਹਜੇ ਰੱਖਾਂਗੇ, ਤੇ ਜੇ ਮਤਲਬ ਜ਼ਿਆਦਾ ਆਪਾਂ ਨੂੰ ਲੋੜ ਪਈ ਤੇ ਇਹ ਇੱਕ ਹੋਰ ਦੀ ਲੋੜ ਪਊਗੀ। ਵੈਸੇ ਤੇ ਅੰਦਰ ਬਲਬ ਆਪਣੇ ਲੱਗੇ ਹੀ ਹੋਏ, ਤੁਹਾਨੂੰ ਪਤਾ ਹੀ ਇੱਕ ਆ ਵੀ ਲੱਗਾ ਹੈ, ਤੇ ਆਹ ਆਪਾਂ ਲਾ ਦਾਂਗੇ, ਇੱਥੇ ਵੀ ਬਲਬ ਦੂਜਾ ਲਾਵਾਂਗੇ, ਕਿਉਂਕਿ ਕਾ ਆਵੇ ਖੋ ਕੰਧਾਂ ਦਾ ਫਰਕ ਪੈ ਗਿਆ ਕਾਫੀ ਜ਼ਿਆਦੀਆਂ, ਮਤਲਬ ਠੰਡੀਆਂ ਹੋਣ ਲੱਗ ਪਈਆਂ ਵਾ। ਤੇ ਨਾਲੇ ਇੱਕ ਇਹਦੇ ਸਾਰੇ ਆਲੇ ਦੁਆਲੇ ਘੇਰੇ 'ਤੇ ਆਪਾਂ ਬੋਰੀ ਲਾ ਦਾਂਗੇ ਤੇ ਥੱਲੇ ਆਪਾਂ ਸਾਰੇ ਪਰਾਲੀ ਸੁੱਟ ਦਾਂਗੇ। ਸੋ ਤੁਹਾਨੂੰ ਵਲੌਗ ਦੇ ਵਿੱਚ ਪਤਾ ਲੱਗਦਾ ਰਹੂਗਾ। ਤੇ ਡੇਲੀ ਵਲੌਗ ਵੇਖਣ ਲਈ, ਡੇਲੀ ਤੇ ਚਲੋ ਆਪਾਂ ਕੀ ਕਹਿ ਸਕਦੇ ਹਾਂ, ਮਤਲਬ ਜੋ ਨਵੀਂ ਨਵੀਂ ਚੀਜ਼ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਤੇ ਆਓ ਹੁਣ ਆਪਾਂ ਇਹਨੂੰ ਕਰੀਏ ਤਿਆਰ। ਸਰਤਾਜ ਤਾਰਾਂ ਛਿੱਲਣ ਲੱਗਾ। ਸੋ ਹਾਂਜੀ ਗਾਇਸ, ਲਾਈਟ ਦਿੱਤੀ ਆਪਾਂ ਅੰਦਰ ਲਾ, ਚੈੱਕ ਕਰ ਸਕਦੇ ਜੀ। ਤੇ ਗਾਇਸ ਇਹਦਾ ਚਾਨਣ ਕਾਫੀ ਜ਼ਿਆਦਾ ਹੈ, ਤੇ ਹਜੇ ਤੇ ਕਿਉਂਕਿ ਮੌਸਮ ਇੰਨਾ ਇੰਨਾ ਵੀ ਨਹੀਂ ਹੈਗਾ, ਪਰ ਉਂਝ ਠੰਡਾ ਹੋ ਗਿਆ ਵਾ, ਤੇ ਇਸ ਕਰਕੇ ਹਜੇ ਆਪਾਂ ਨਹੀਂ ਚਲਾਵਾਂਗੇ। ਉਂਝ ਤੁਹਾਨੂੰ ਇੱਕ ਵਾਰੀ ਚੈੱਕ ਕਰਕੇ ਵਿਖਾ ਦਿੰਦੇ ਹਾਂ ਕਿ ਚਾਨਣ ਇਹਦਾ ਕਿੰਨਾ ਜ਼ਿਆਦਾ। ਇੱਧਰ ਦੇਖੋ, ਕਾਫੀ ਜ਼ਿਆਦਾ ਚਾਨਣ ਅੰਦਰ, ਦੇਖੋ ਕਿੰਨਾ ਕੱਲੀ ਕਰ ਗਈ ਮੁਰਗੀ ਐ। ਤੇ ਹੌਲੀ ਹੌਲੀ ਸਾਰੀ ਸਫਾਈ ਕਰਦੇ ਆ ਅੰਦਰ। ਤੇ ਗਾਇਸ ਇੱਧਰੋਂ ਵੀ ਆਪਾਂ ਗਮਲੇ ਦਿੱਤੇ ਚੱਕ, ਤੇ ਹੁਣ ਰਾਤ 'ਚ ਤੇ ਇੰਨਾ ਪਤਾ ਨਹੀਂ ਲੱਗਣ ਦਿਆ, ਤੇ ਸਾਰੇ ਕੋਠੇ ਦੀ ਸਫਾਈ ਕਰਾਂਗੇ। ਗਮਲੇ ਉੱਧਰ ਲਾਤੇ ਆ, ਤੇ ਬਖਤਾਂ ਵੀ ਅੰਦਰ ਦਿੱਤੀਆਂ ਤਾੜ, ਤੇ ਇਹਨਾਂ ਦਾ ਵੀ ਸਾਰੇ ਪਾਸੇ ਬੰਦ ਕਰਤਾ, ਇੱਧਰੋਂ ਵੀ, ਇੱਧਰੋਂ ਵੀ। ਤੇ ਇੱਥੋਂ ਤੁਹਾਨੂੰ ਵਿਖਾ ਦਿੰਨੇ ਆ, ਆਹੋ ਬਹਿ ਗਈਆਂ। ਤੇ ਇਹਨਾਂ ਨੂੰ ਅੰਦਰ ਪਾਣੀ ਪੂਣੀ ਕੁਛ ਨਹੀਂ ਰੱਖਣਾ ਹੁਣ, ਕਿਉਂਕਿ ਮੌਸਮ ਦਾ ਕਾਫੀ ਜ਼ਿਆਦਾ ਫਰਕ ਪੈ ਗਿਆ ਵਾ। ਤੇ ਬਾਕੀ ਸਫਾਈ ਸਵੇਰੇ ਕਰਾਂਗੇ, ਕਿਉਂਕਿ ਹੁਣ ਰਾਤ ਦਾ ਵੇਲਾ ਹੋ ਗਿਆ ਤੇ ਸ਼ਾਮ ਨੂੰ ਆਪਾਂ ਕੋਈ ਝਾੜੂ ਵਗੈਰਾ ਨਹੀਂ ਨਾ ਲਾਉਣਾ। ਤੇ ਹਾਂਜੀ ਗਾਇਸ, ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਵੀ ਵਧੀਆ ਲੱਗਾ ਹੋਊਗਾ। ਜੇ ਵਲੌਗ ਵਧੀਆ ਲੱਗਣਾ ਹੈ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਕਿਸੇ ਨਵੇਂ ਵਲੌਗ ਨਾਲ ਮਿਲਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।